ਓ ਕਾ ਤੁਮਾ ਸੁਣ ਇਧਰ ਆ ਕੇ ਸੁਣ ਹਾਂ ਪਾਉ ਕੀ ਐ ਇਹ ਬਾਈ ਜਾਣਦੇ ਮੈਨੂੰ ਕਾਦੀ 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 ਯਾਰ ਥੋੜਾ ਲੱਗਿਆ ਇਹ ਬਾਈ ਉਹ ਉਹ ਵੀ ਟਰੱਕ ਬਲਟ ਹੈ ਤੂੰ ਹੀ ਚੱਕ ਲੈ ਉਹ ਕੋ ਮਾੜੀ ਮੋੜੀ ਸ਼ਰਮ ਹੈ ਗਈ ਆ ਉਹ ਬਈ ਜਾਣਦੇ ਯਾਰ ਮੈਨੂੰ ਜਾਣਦੇ ਜਾਣਦੇ ਉਹ ਬਈ ਜਾਣਦੇ ਓਏ ਕਾਠੋ ਕਾਠੋ ਓਹ ਜਾਣਦੇ ਭਾਈ ਜਾਣਦੇ ਭਾਰੇ ਬਹੁਤ ਆ ਥੱਲੇ ਰੱਖ ਥੱਲੇ ਰੱਖ ਓਏ ਓਏ ਕਾ ਥੋੜਾ ਇਧਰ ਤੂੰ ਇਧਰ ਇਧਰ ਬਹੁਤ ਜੀ ਕੋਲ ਮੈਂ ਟਿਕਲੇ ਰਿਹਾ ਉਹ ਤਾਨੂੰ ਕੋਈ ਸ਼ਰਮ ਹੈਗੀ ਮਾੜੀ ਵੋਟੀ ਉਹ ਸ਼ਰਮ ਕਾਦੀ ਪਾਉ ਤੁਸੀਂ ਕੀ ਕਰਦੇ ਪਏ ਓਏ ਕੋਈ ਮੜਾ ਮੜਾ ਦਿਮਾਗ ਤੇ ਬੋਝ ਪਾ ਲੋ ਉਹ ਛੇਤੀ ਬੋਲ ਪੇਟੀਆਂ ਥੋੜੀਆਂ ਰਹਿ ਗਈਆਂ ਮੈਂ ਕਿਤਨੀ ਜਾ ਕੇ ਇੱਕ ਉਹ ਬਾਈ ਯਾਰ ਮੇਰਾ ਤਾਂ ਪਹਿਲਾ ਹੀ ਢੇੜਾ ਓਹ ਜਾਨ ਤੇ ਯਾਰ ਮੁੱਕ ਜਾਣੀਆਂ ਉਹਨੇ ਨੂੰ ਐ ਕਰ ਤੂੰ ਵੀ ਚੱਕਲਾ ਦੋ ਤਿੰਨ ਓਹ ਜਾਨ ਤੇ ਯਾਰ ਸੀ ਡਰਾਈਵਰ ਦੇਖਿਆ ਡਰਾਈਵਰ ਦਾ ਕੀ ਹਾਲ ਆ ਡਰਾਈਵਰ ਨੂੰ ਦੇਖਿਆ ਉਹ ਬਾਈ ਯਾਰ ਡਰਾਈਵਰ ਵੇਦੇ ਕਿ ਪੇਟੀਆਂ ਚੱਕ ਦੇ ਉਹ ਕੋਈ ਸ਼ਰਮ ਕਰ ਲਓ ਮਾਰੀ ਮੋਟੀ ਉਹ ਬਾਈ ਯਾਰ ਇਹਦੇ ਸ਼ਰਮ ਵਾਲੀ ਕਿਹੜੀ ਗੱਲ ਆ ਉਹ ਨਿਆਣੇ ਤਾਂ 4 ਦਿਨ ਨਜ਼ਾਰੇ ਲੈਣਗੇ ਹਾਂ ਓਏ ਮੇਰੀ ਗੱਲ ਥੋੜਾ ਇੱਕ ਮਿੰਟ ਤੁਹਾਨੂੰ ਆਪਣੇ ਜਣਾ ਦਾ ਫਿਕਰ ਹੈ ਜਿਹੜੇ ਉਹਦੇ ਘਰੇ ਹਾਲਾਤ ਬੰਨੇ ਆ ਤੁਹਾਨੂੰ ਉਹਦਾ ਫਿਕਰ ਨਹੀਂ ਹੈਗਾ ਬੰਦਾ ਗੱਡੀ ਦੇ ਵਿੱਚ ਪਿਆ ਵਾ ਤੁਹਾਨੂੰ ਉਹਦਾ ਫਿਕਰ ਨਹੀਂ ਡਰਾਈਵਰ ਦਾ ਫਿਕਰ ਨਹੀਂ ਹੈਗਾ ਮਾਰ ਪੁਰ ਤੁਸੀਂ ਸੇਪਾ ਦੀ ਪਿੱਟੀ ਚੱਕ ਘਰੋਂ ਲੈ ਚਲੇ ਜੀ ਕਿੰਨੇ ਦਿਨ ਖਾਓਗੇ ਇਹ ਉਹ ਕਿੰਨੇ ਦਿਨ ਖਾਓਗੇ ਇਹ ਓ ਬਾਈ ਯਾਰ ਸਾਰੀ ਦੁਨੀਆ ਹੀ ਚੱਕੀ ਜਾਂਦੀ ਆ ਜੇ ਐਸੀ ਦੋ ਪੇਟੀਆਂ ਚੱਕ ਲਈਆਂ ਤੂੰ ਗਿਆਨ ਛੜੀ ਜਨਾ ਤੁਹਾਨੂੰ ਆਪਣੇ ਬੱਚੇ ਦਾ ਫਿਕਰ ਤੇ ਜੇ ਉਹਨੂੰ ਕੁਛ ਹੋ ਜਾਂਦਾ ਉਹਦੇ ਬੱਚੇ ਰੋ ਜਾਣੇ ਲੈ ਜੋ ਓਸੜੋ ਕੀ ਜਾਂਦਾ ਅੱਜ ਬੰਦੇ ਨੂੰ ਇੰਨਾ ਇੰਨੀ ਸ਼ਰਮ ਨਹੀਂ ਆਈ ਵੀ ਮੈਂ ਪੈਣ ਜੋ ਗੱਦੀ ਆ ਦੇ ਦਾ ਇੰਨਾ ਨਿਸ਼ਾਨ ਹੋ ਗਿਆ ਮੈਂ ਕੀ ਕਰਾਂ ਸਬੂਤ ਕੀ ਦਊਗਾ ਮੈਂ ਦੱਸ ਮੈਂ ਵਪਾਰੀ ਨੂੰ ਕੀ ਦਊਗਾ ਵੀ ਮਰਾ ਯਾਰ ਭਾਈ ਪਾਉ ਗੱਲ ਸੱਚੀ ਕਰ ਸਹੀ ਗੱਲ ਆ ਭਾਈ ਆਪਾਂ ਨੂੰ ਸੇਬਾਂ ਦੀਆਂ ਪੇਟੀਆਂ ਚੱਕਣ ਦੀ ਜਗ੍ਹਾ ਤੇ ਉਹ ਡਰਾਈਵਰ ਨੂੰ ਚੱਕ ਕੇ ਹਸਪਤਾਲ ਲੈ ਜਾਣਾ ਚਾਹੀਦਾ ਤੇ ਲੋਕਾਂ ਨੂੰ ਰੋਕਣਾ ਚਾਹੀਦਾ ਸੀ ਕਿ ਲੋਕੋ ਇਦਾਂ ਨਾ ਕਰੋ ਉਹ ਗਰੀਬ ਡਰਾਈਵਰ ਇਹਨਾਂ ਨੁਕਸਾਨ ਕਿੱਥੋਂ ਭਰੇਗਾ ਜੇ ਇਹਨਾਂ ਕੋਸ਼ਾਹੂ ਕਰ ਹੁੰਦਾ ਤੇ ਉਹ ਡਰਾਈਵਰੀ ਕਰਦਾ ਬਾਈ ਆਪਾਂ ਚੱਲੀਏ ਵਾਪਸ